ਹਾਂਜੀ।
ਕੋਈ ਹਫਤਾ ਖਾਲੀ ਨਹੀਂ ਗਿਆ ਜਿੱਦਣ ਮੇਰੇ ਖਿਆਲ 'ਚ ਸਾਡੇ ਪ੍ਰਿੰਸੀਪਲ ਸਰਦਾਰ ਗੁਰਦੀਪ ਸਿੰਘ ਜੀ ਔਰ ਸਾਡੇ ਪੰਜਾਬੀ ਦੇ ਟੀਚਰ ਜਿਹੜੇ ਦਵਿੰਦਰ ਸਿੰਘ ਜੀ, ਇਹਨਾਂ ਨੂੰ ਅਸੀਂ ਯਾਦ ਨਹੀਂ ਕੀਤਾ।
ਹਾਂਜੀ।
ਇਹਨਾਂ ਦੀਆਂ ਤੇ ਸਪੈਸ਼ਲ ਅਸੀਂ ਇੰਨੀ ਕੁ ਮਾਰ ਖਾਧੀ ਹੱਥਾਂ ਹੱਥਾਂ ਤੇ, ਮਤਲਬ ਵੀ ਸ਼ਾਇਦ ਅਗਰ ਸਾਨੂੰ ਨਾ ਮਾਰ ਪਈ ਹੁੰਦੀ ਤੇ ਸ਼ਾਇਦ ਅਸੀਂ ਅੱਜ ਸਾਡਾ ਲੈਵਲ ਇਹ ਨਾ ਹੁੰਦਾ। ਔਰ ਇਹਨਾਂ ਦੀ ਇੱਕ ਮੈਨੂੰ ਗੱਲ ਬਹੁਤ ਖਾਸ ਯਾਦ ਆਉਂਦੀ ਆ, ਸਪੈਸ਼ਲੀ ਸਰਦਾਰ ਦਵਿੰਦਰ ਸਿੰਘ ਜੀ ਟੀਚਰ ਆ, ਵੀ ਜਦੋਂ ਸਾਨੂੰ ਛੁੱਟੀ ਹੁੰਦੀ ਸੀ ਤੇ ਗੇਟ ਖੁੱਲਣ ਦੇ ਵਿੱਚ, ਜਦੋਂ ਗੇਟ ਖੁੱਲ ਜਾਂਦਾ ਤੇ ਸਾਰੀਆਂ ਕਲਾਸਾਂ ਨੂੰ ਇੱਕੋ ਵਾਰ ਬੱਚੇ ਨਹੀਂ ਸੀ ਬਾਹਰ ਕੱਢਦੇ ਗੇਟ ਤੋਂ ਬਾਹਰ, ਤੇ ਵਾਰੋ ਵਾਰੀ ਕੱਢਦੇ ਸਨ, ਜਿਸ ਤਰ੍ਹਾਂ ਪਹਿਲੀ, ਦੂਜੀ, ਤੀਜੀ, ਚੌਥੀ ਜਿੱਦਾਂ ਕਲਾਸ ਕਰਕੇ।
ਜੀ ਜੀ
ਤੇ ਜਦੋਂ ਵਿੱਚ ਥੋੜਾ ਟਾਈਮ ਸਮਾਂ ਹੋਣਾ 5 ਤੋਂ 10 ਮਿੰਟ, ਤੇ ਸਰਦਾਰ ਜਿਹੜੇ ਪੰਜਾਬੀ ਦੇ ਟੀਚਰ ਸਰਦਾਰ ਦਵਿੰਦਰ ਸਿੰਘ ਜੀ ਨੇ ਕਹਿਣਾ, ਚਲੋ ਇਦਾਂ ਕਰੋ, ਪਾਠ ਸ਼ੁਰੂ ਕਰ ਦਿਓ।
ਜੀ ਜੀ
ਚੌਪਈ ਸਾਹਿਬ, ਆਨੰਦ ਸਾਹਿਬ, ਜਪਜੀ ਸਾਹਿਬ ਔਰ ਚੰਡੀ ਦੀ ਵਾਰ ਦੀ ਵੀ ਕੀ ਮਹਾਨਤਾ ਹੈ, ਉਹ ਵੀ ਇਹਨਾਂ ਨੇ ਹੀ ਸਾਨੂੰ ਦੱਸਿਆ ਸੀ।
ਜੀ। ਠੀਕ ਹੈ ਵੀਰ ਜੀ।
ਸੋ ਮੇਰੇ ਖਿਆਲ 'ਚ ਅਸੀਂ ਬੜੇ ਲੱਕੀ ਹਾਂ ਕਿ ਅਸੀਂ ਇਹਨਾਂ ਇਹੋ ਜਿਹੇ ਅਧਿਆਪਕਾਂ ਦੇ ਹੱਥੋਂ ਅਸੀਂ ਪੜ੍ਹੇ ਹਾਂ।
ਜੀ ਜੀ।
ਵੈਰੀ thanks, ਸੋ ਧੰਨਵਾਦ।
ਵਾਹਿਗੁਰੂ ਵਾਹਿਗੁਰੂ ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ।